ਹੋਵੇ ਤੇ ਘਰ ਪੱਟਿਆ ਗਿਆ ਹੋਵੇ।
ਕਿਸੇ ਮਾਈ ਦੇ ਕਣ ਹੈ ਜਾਂ ਮਾਈ ਕੋਈ ਸੋਚੀ ਬੈਠੀ ਹੈ ਮਨ ਦੇ ਵਿੱਚ, ਨੂੰਹ ਰੁੱਸ ਕੇ ਬੈਠੀ ਹੋਵੇ ਤੇ ਲਿਆਉਣੀ ਹੋਵੇ।
ਦੋ ਜਾਣੀਆਂ ਆਈਆਂ ਹੋਣ।
ਦੋ ਜਾਣੀਆਂ ਆਈਆਂ ਹੋਣ। ਇਹ ਤੇ ਉੱਠਦੀ ਕਿਉਂ ਨਹੀਂ ਕਿ ਨੂੰਹ ਤੋਂ ਡਰਦੀ ਹੈ? ਹੈਂ? ਤੇ ਤੂੰ ਤਾਂ ਆ ਜਾ। ਅੱਛਾ, ਅੱਛਾ। ਬੇਬੇ ਵੀ, ਮੇਰੀ ਬੇਬੇ ਨੂੰ ਝੋਲਾ ਵੱਡਾ ਹੀ ਚੱਕੀ ਫਿਰਦੀ ਹੈ। ਆ ਜਾ ਬੇਬੇ, ਆ ਜਾ।
ਆਜੋ, ਆਜੋ ਭਾਈ, ਮਿੰਟ ਹੀ ਮਾਰੋ ਕਰਾਂ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਖੜੀ ਹੋ ਜਾ, ਇੱਥੇ ਹੀ ਆ ਜਾ ਕਰਾਂ। ਨੂੰਹ ਬਾਗੀ। ਆਉਂਦੀ ਨਹੀਂ।
ਹਾਂਜੀ।
ਬੰਦਾ ਰੱਖ ਲਿਆ ਤੇਰੀ ਨੂੰਹ ਨੇ?
ਰੱਖ ਲਿਆ।
ਹੁਣ ਜਮਜੂ ਤਾਂ ਆਉਣ ਨਹੀਂ ਦਿੰਦਾ। ਹੈਂ? ਇਹੀ ਪੁੱਛਣਾ। ਕਹਿ ਬਾਬਾ।
ਉਹ ਬੜਾ ਕਲੱਲਾ ਹੁੰਦਾ ਫਕਰਾ ਮਹੀਨਾ ਕਹਿੰਦੇ ਜੂਨ ਦਾ ਹੁਣ।
ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਕੀ। ਪਹਿਲਾਂ ਕਿਸੇ ਬਾਬੇ ਕੋਲੇ ਗਏ ਤੇ ਬਹੂ ਨਹੀਂ ਆਈ ਅੱਜ ਤੱਕ। ਬੜਾ ਕੁਛ ਕਰਾ ਲਿਆ, ਸਮਝ ਨਹੀਂ ਆਉਂਦੀ। ਜਵਾਕ ਕਿੱਥੇ ਆ? ਜਵਾਕ ਛੱਡ ਗਈ, ਕੱਲਾ ਮੀਟਰ ਲੈ ਗਏ। ਹੈਂ? ਹੁਣ ਮੀਟਰ ਘਰੇ ਆ ਜੇ ਫੇਰ। ਹੈਂ? ਤੇਰੀ ਨੂੰਹ ਤੇ ਉਹ ਬੰਦੇ ਨੇ ਮੋਹਣੀ ਲਾ ਕੇ ਪੱਟ ਕੇ ਲੈ ਗਿਆ। ਹੈਂ? ਹੁਣ ਕਿੱਥੇ ਬੈਠੀ ਆ? ਬਠਿੰਡੇ? ਕਿੱਥੇ ਬੈਠੀ ਆ ਹੁਣ? ਅੱਛਾ, ਹੁਣ ਆਪਾਂ ਬਹੂ ਲੈ ਆਈਏ ਘਰੇ, ਹੈਂ? ਆਵਦੇ ਜਵਾਕਾਂ ਚ ਆ ਜੇ, ਹੈਂ? ਆ ਜੇ, ਜੇ ਤੇਰੀ ਨੂੰਹ ਆ ਜੇ ਘਰੇ, ਫੇਰ 8ਵੇਂ ਮਹੀਨੇ ਦੀ 31 ਤਰੀਕ ਨੂੰ ਭੰਡਾਰਾ ਮੇਰੇ, ਠੀਕ ਹੈ? ਤੇ ਉਹਦੇ ਨੂੰ ਬਹੂ ਤਾਂ ਪਹਿਲਾਂ ਹੀ ਆ ਜੇ, ਤੇ ਉਹਦੇ ਕੀ ਕਰੇਂਗੀ ਫਿਰ? ਪੱਕੀ ਗੱਲ ਆ?
ਚੈਨੀ ਮੰਗਦਾ ਬਾਬਾ।
ਨਾ ਨਾ, ਚੈਨੀ ਦਾ ਉਹਨੇ ਦੀ ਤਾਂ ਬਹੂ ਨਹੀਂ। ਤਾਂ ਹੀ ਉਹ ਤਾਂ ਕਿਹਾ ਵੀ ਉਹਨੇ ਦੀ ਤਾਂ ਬਹੂ ਨਹੀਂ।
ਆ ਜਾ ਵੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਬਹੂ ਘਰੇ ਆ ਜੇ, ਮਾਲਕ ਸੁਣ ਲੈ, ਫਿਰ ਉਹਦੇ ਕੀ ਕਰਨਾ? ਗਰੀਬਣੀ ਆ, 11 ਕਿਲੋ ਲੱਡੂ ਵੰਡ ਜੀ, ਹੈਂ, ਵੰਡ ਦੇਂਗੀ? ਤੇ ਇੱਕ ਬਹਿ ਕੇ ਕੰਮ ਕਰਾਂਗੇ। ਬਹੂ ਤੁਹਾਡੀ ਆ ਗਈ, ਠੀਕ ਹੈ? ਜਿੱਦੇ ਬਹੂ ਆ ਗਈ, ਭੰਡਾਰਾ ਲੱਗਿਆ ਹੋਵੇ, ਉਹਦੇ 11 ਕਿਲੋ ਲੱਡੂ ਵੰਡ ਜੀ, ਠੀਕ ਹੈ? ਚੈਨੀ ਦਾ ਰੇਟ ਮਹਿੰਗਾ, ਠੀਕ ਹੈ? ਤੇ 100 ਰੁਪਏ ਇਹਨੂੰ ਜ਼ਰੂਰ ਦੇ ਦੇ। ਜ਼ੋਰ ਇਹੀ ਲਾਉਣਾ, ਬਹੂ ਐਸੇ ਨੇ ਲਿਆਉਣੀ ਆ। 800 ਦਾ ਨੋਟ ਕਰ, ਟੇਕ ਮੱਥਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਬੈਠ।
ਆ ਜਾ ਬਈ।